ਚਲੋ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to new vlog. ਅੱਜ ਨਾ ਮੌਸਮ ਜ਼ਿਆਦਾ ਹੀ ਖਰਾਬ ਹੋ ਗਿਆ, ਇਦਾਂ ਦਾ ਹੋ ਗਿਆ ਵਾ ਕਿ ਧੁੰਦ ਹੀ ਧੁੰਦ, ਪਤਾ ਨਹੀਂ ਮੌਸਮ ਬਣ ਕੀ ਗਿਆ ਵਾ, ਸਿਸਟਮ ਹੀ ਹੋਰ ਹੋ ਗਿਆ ਵਾ ਹਨਾ। ਧੁੰਦ ਹੀ ਧੁੰਦ, ਬੁਰਾ ਹਾਲ। ਜਿਮ ਚੱਲੇ ਆ ਇਹੋ ਜਿਹੀ ਧੁੰਦ 'ਚ। ਚੈੱਕ ਕਰੋ ਮੌਸਮ, ਉੱਪਰੋਂ ਚੈੱਕ ਕਰੋ, ਬੱਦਲ ਹੀ ਬੱਦਲ। ਪਰ ਜਿਮ ਤਾਂ ਆਪਾਂ ਜਾਣਾ ਹੀ ਆ, ਉਹ ਤਾਂ ਆਪਾਂ ਛੱਡਣੀ। ਅੱਜ ਸੋਮਵਾਰ ਆ, ਕੱਲ ਸੀਗੀ ਬਸੰਤ, ਅਸੀਂ ਗਏ ਸੀ ਸ਼ਹਿਰ। ਸ਼ਹਿਰ ਚਲੋ ਆਪ ਸਾਡੇ ਕੋਲ ਇੱਕ ਪਤੰਗ ਉੱਡਿਆ, ਉਹ ਵੀ ਪਤਾ ਨਹੀਂ ਆਪੇ ਹੀ ਖਰੇ ਡੋਰ ਟੁੱਟ ਗਈ, ਕੀ ਬਣਿਆ ਸਮਝ ਹੀ ਨਹੀਂ ਆਈ। ਤੇ ਡਰੋਨ ਵੀ ਉਡਾਇਆ ਸੀ ਤੁਸੀਂ, ਉਹ ਵੀ ਦੇਖਿਆ ਹੋਣਾ ਥੋੜਾ ਜਿਹਾ, ਪਰ ਪਤੰਗ ਇੰਨੇ ਖਾਸ ਉੱਡੇ ਨਹੀਂ ਵੈਸੇ। ਕੱਲ ਹਵਾ ਘੱਟ ਸੀ ਜਾਂ ਫਿਰ ਤਾਂ ਨਹੀਂ ਉੱਡੇ। ਅੱਜ ਦੁੱਧ ਰਹਿ ਹੀ ਗਿਆ ਪਾਉਣ ਵਾਲਾ, ਦੁੱਧ ਹੀ ਚਲ ਗਿਆ ਸੀ, ਇਸ ਕਰਕੇ ਸਪੈਸ਼ਲ ਜਿਮ ਵੀ ਚੱਲ ਜਾਣਾ ਵਾ, ਤਾਂ ਰਸਤੇ 'ਚ ਮਿਲ ਅਸੀਂ ਕਹਿਤਾ ਵਾ ਫੋਨ ਲਾ ਕੇ ਤੇ ਉੱਥੇ ਪਾ ਦਾਂਗੇ। ਜਿਮ ਲਾ ਲਈ ਆਪਾਂ ਤੇ ਦੇਖੋ ਇੰਨੀ ਠੰਡ ਵਾ ਤੇ ਇਧਰ ਮੋਟਰਸਾਈਕਲ ਵੀ ਮਸਾਂ ਸਟਾਰਟ ਹੁੰਦੇ ਪਏ ਆ, ਫੁੱਲ ਰੇਸ ਕਰੀ ਫਿਰਦਾ ਭਾਊ। ਧੁੰਦ ਫੁੱਲ ਵਾ ਹਜੇ, ਦੇਖ ਲਓ ਧੁੰਦ ਹੀ ਧੁੰਦ। ਕਹਿੰਦੇ ਤੋਤੇ ਕੱਲ ਖਰੀਦੇ ਸੀ ਆਪਾਂ, ਤੋਤੇ ਉੱਡਦੇ ਪਏ ਆ ਤੇ ਇੱਕ ਵਿਚਾਰੇ ਦੀ ਅੱਖ ਵੀ ਲਹਿ ਗਈ ਤੋਤੇ ਦੀ।
ਲਹਿ ਗਈ ਨਹੀਂ, ਇਹ ਇਦਾਂ ਦੀ ਆ।
ਚਲੋ ਜੀ, ਤੋਤੇ ਵੀ ਚੱਲੇ ਆ ਘਰੇ, ਇਹਨਾਂ ਨੇ ਜਿਮ ਨਹੀਂ ਲਾਈ।
ਵੇ ਮੋਟੂ ਤਾਂ ਆ ਜਾਊਗਾ।
ਹੁਣ ਆਪਾਂ ਚੱਲੇ ਆ ਜਾਮਨੂ ਵਾਲੀ ਮੋਟਰ ਤੇ ਚੱਲੇ ਆ ਤੇ ਆਪਣੇ ਉੱਥੇ ਕੋਈ ਚੀਜ਼ ਆ ਤੇ ਤੁਹਾਨੂੰ ਦਿਖਾਉਣੇ ਆ। ਤੇ ਹੁਣ ਤੁਹਾਨੂੰ ਦੱਸਦਾ, ਅਸਲ 'ਚ ਅਸੀਂ ਬਲੂੰਗੜਾ ਲੈਣ ਚੱਲੇ ਆ। ਕੋਈ ਨਾ ਪੁਲ ਸਾਡੀ ਮੋਟਰ ਤੇ ਛੱਡ ਗਿਆ ਵਾ।
ਬੋਰੇ 'ਚ ਪਾ ਕੇ ਡੈਡੀ ਕਹਿੰਦਾ ਛੱਡ ਗਿਆ, ਨਿੱਕਾ ਜਿਹਾ।
ਹਾਂ, ਬੋਰੇ 'ਚ ਪਾ ਕੇ ਕੋਈ ਛੱਡ ਗਿਆ ਤਾਂ ਅਸੀਂ ਉਹ ਲੈਣ ਚੱਲੇ ਆ। ਤਾਂ ਬੋਰਾ ਪਾ ਲਿਆ ਆਪਾਂ, ਕਿਉਂਕਿ ਲੰਦਰ ਵੀ ਮਾਰ ਸਕਦਾ ਓਏ, ਫੜੇਗਾ ਕਿਵੇਂ?
ਉਹ ਦਸਤਾਨੇ।
ਦਸਤਾਨੇ ਲੈ ਆਉਣੇ ਸੀ, ਗਲਤੀ ਕੀਤੀ।
ਪਤਾ ਕਿਹੜੇ?
ਪਤਾ ਮੈਨੂੰ, ਜਿਹੜੇ ਉਹ ਬੈਟ ਬਾਲ ਵਾਲੇ।
ਨਹੀਂ, ਨਾਲੇ ਤੁਸੀਂ ਕਹਿੰਦੇ ਬੋਰੇ ਚ ਆ, ਤੇ ਜੇ ਬੋਰੇ ਚ ਆ ਫਿਰ ਕੀ ਪ੍ਰੋਬਲਮ?
ਮਤਲਬ ਬਾਹਰ ਨਿਕਲ ਗਏ।
ਚਲੋ ਵੇਖਦੇ ਆ ਜਾ ਕੇ। ਇਹ ਮੋਟਰ ਤੇ ਪਹੁੰਚ ਗਿਆ ਵਾ ਸਾਡੀ ਜਾਮਨੂ ਵਾਲੀ ਮੋਟਰ। ਵੇਖੋ ਵਿਸ਼ਾਲ ਜਾਮਨੂ ਆ ਇੱਥੇ ਤੇ ਕਿੱਦਾਂ ਗਿੱਲਾ ਹੋਇਆ ਹੋਇਆ ਦੇਖੋ ਜਾਮਨੂ ਵੀ ਤਰੇਲ ਨਾਲ। ਤੇ ਬਾਕੀ ਇੱਧਰ ਵਾ, ਦੇਖਦੇ ਆ ਕਿੱਧਰ ਆ।
ਕਿੱਥੇ ਆ? ਮੈਂ ਤੁਸੀਂ ਕਿਹਾ ਗਾਂਹ ਵਾ। ਉਹ ਤਾਂ ਬਿੱਲੀ ਮਾਰ ਵਾਲਿਆਂ ਨੇ।
ਮਣ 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 ਮਣ।
ਹਾਈ।
ਕਿੱਥੇ ਗਾ?
ਤੂੰ ਰੱਖਿਆ ਡੈਡੀ?
ਨਹੀਂ ਨਹੀਂ।
ਹਾਂ, ਇਹ ਤਾਂ ਬਹੁਤ ਛੋਟਾ ਵਾ।
ਇਹ ਤਾਂ ਹੱਥ ਚ ਆਉਣਾ ਉਦਾਂ ਹੀ।
ਇਹ ਤਾਂ ਕੁੱਤਿਆਂ ਨੇ ਖਾ ਜਾਣਾ ਸਬਜ਼ੀ ਪੂਰੀ ਹਵਾ, ਹੁਣੇ ਕੋਈ ਰੱਖ ਕੇ ਗਿਆ।
ਇਹਦੇ ਵਿੱਚ ਹੀ।
ਏਦਾਂ ਉੱਤੇ ਸੱਟ ਕੇ ਗਿਆ।
ਹਾਂ।
ਲੰਦਰ ਤਾਂ ਨਾ ਮਾਰੂ।
ਕੌਣ ਹੋਊਗਾ ਯਾਰ ਇਹ ਤਾਂ ਮਤਲਬ।
ਉਹ ਨਿਕਲ ਜਾਣਾ ਇਹਨੇ।
ਹਾਂ ਵੇ, ਹਜੇ ਛੋਟਾ ਬਹੁਤ ਆ, ਲੰਦਰ ਮਾਰਨ ਦਾ ਵੀ ਨਹੀਂ ਪਤਾ।
ਬਸ ਲੈ ਕੇ ਫੜ ਲਓ।
ਓ ਮਾਈ ਗੌਡ, ਕੁਛ ਨਹੀਂ ਪਤਾ ਉਹਨੂੰ।
ਹਜੇ ਨਹੀਂ ਪਤਾ, ਜ਼ਿਆਦਾ ਛੋਟਾ ਵਾ।
ਫੜ ਲਓ ਤੇ।
ਫੜੋ ਤੂੰ।
ਚਲੋ, ਹੁਣ ਆਪਾਂ ਲੈ ਜਾਈਏ ਇਹਨੂੰ ਘਰੇ ਤੇ ਜਾ ਕੇ ਦੁੱਧ ਦੁੱਧ ਪਿਆਉਣੇ ਆ।
ਫੜੋ।
ਕਹਿੰਦਾ ਡੈਡੀ, ਆ ਪਰਾਲੀ ਸਾਰੀ ਚੱਕ ਕੇ ਵੇਖੀ, ਹੋਰ ਨਾ ਹੋਣ।
ਓ ਜਾ ਗਾਂਹ।
ਚਲੋ, ਇਹਨੂੰ ਅਸੀਂ ਹੁਣ ਘਰੇ ਲੈ ਚੱਲੇ ਆ ਤੇ ਦੁੱਧ ਦੁੱਧ ਪਿਆਵਾਂਗੇ। ਇਹਦੇ ਚ ਪਰਾਲੀ ਪਰੂਲੀ ਪਾ ਲਈ ਆ ਤੇ ਨਾਲੇ ਇਹਦੇ ਵਿੱਚ ਹੀ ਪਾ ਕੇ ਲੈ ਚੱਲੇ।
ਹਾਏ, ਬੜੇ ਚਿਰਾਂ ਦਾ ਪੱਕਾ ਹਨਾ।
ਵਿਚਾਰੇ ਨੂੰ ਨਾ ਡੈਡੀ ਹੁਣੀ ਕਹਿੰਦੇ ਵੀ ਕੁੱਤਿਆਂ ਨੇ ਖਾ ਜਾਣਾ ਸੀਗਾ ਜੇ ਧਿਆਨ 'ਚ ਮਤਲਬ ਏਦਾਂ ਨਾ ਬੋਲਦਾ ਹੁੰਦਾ।
ਨਹੀਂ, ਕੁੱਤੇ ਹੈਗੇ ਆ, ਬਿੱਲੀ ਮਾਰ ਨਹੀਂ ਹੁੰਦੇ ਜਿਹੜੇ ਬਿੱਲੀਆਂ ਮਾਰਦੇ ਆ, ਕੋਹੇ ਨੇ ਲੈ ਕੇ ਇਹਨੂੰ ਵੱਢ ਕੇ ਖਾ ਲੈਣਾ।
ਆਏ ਹਾਏ, ਪਹਿਲੀ ਗੱਲ 'ਚ ਕੁੱਤਿਆਂ ਨੂੰ ਪਤਾ ਲੱਗ ਗਿਆ ਤਾਂ ਵੀ ਉਹਨਾਂ ਕੱਢ ਲੈਣਾ ਸੀ ਪਰਾਲੀ ਚੋਂ।
ਪਹਿਲਾਂ ਤਾਂ ਕੁੱਤੇ। ਆਪਾਂ ਨਿੱਕੇ ਜਿਹੇ ਬਲੂੰਗੜੇ ਨੂੰ ਲੈ ਕੇ ਆਏ ਆ। ਇੱਕ ਬੰਦਾ ਚਲੋ ਮਾੜਾ ਕਰਦਾ ਹਨਾ, ਇੱਥੇ ਸ੍ਰਿਸ਼ਟੀ ਦਾ ਨਿਯਮ ਹੀ ਇਦਾਂ ਦਾ ਵਾ ਤੇ ਆਪਾਂ ਨੂੰ ਮੌਕਾ ਮਿਲ ਜਾਂਦਾ ਵਾ ਐਵੇਂ ਦੇ ਕੰਮ ਕਰਨ ਦਾ। ਇਹ ਨਹੀਂ ਆਪਾਂ ਵੀਡੀਓ ਦਾ ਕਰਕੇ ਲਿਆਉਣ ਲੱਗੇ, ਪਹਿਲਾਂ ਵੀ ਇਦਾਂ ਦਾ ਸਾਨੂੰ ਮਜ਼ਾ ਆਉਂਦਾ ਆਪ ਹੀ। ਇਹ ਨਹੀਂ ਪਤਾ ਹੁੰਦਾ ਸੀ ਪਹਿਲਾਂ ਕਿ ਇਹ ਵਧੀਆ ਕਰਮ ਆ, ਹਨਾ ਰੱਜੀ? ਕਿ ਵੈਸੇ ਹੀ ਕਿ ਆਹ ਕਿੰਨਾ ਮਾਸੂਮ ਜਿਹਾ ਵਾ। ਇਹਨੂੰ ਹੁਣ ਘਰੇ ਲੈ ਕੇ ਜਾਵਾਂਗੇ, ਇਹਨੂੰ ਚੱਕਾਂਗੇ, ਇਹਨੂੰ ਦੁੱਧ ਦੁੱਧ ਪਿਆਉਣੇ ਇੱਕ ਵਾਰੀ ਵਿਚਾਰੇ ਨੂੰ, ਵਧੀਆ ਜਿਹਾ ਇਹਦਾ ਘਰ ਘੁਰ ਬਣਾਉਣੇ ਆ। ਤੇ ਜਿਹੜਾ ਵੀਰ ਵੀ ਰੱਖ ਕੇ ਗਿਆ ਹੋਊਗਾ ਉੱਥੇ ਪਰਾਲੀ ਦੇ ਵਿੱਚ, ਉਹ ਉਹਨਾਂ ਦਾ ਵੀ ਹੁਣ ਹੌਲੀ ਹੌਲੀ ਨਾ, ਜਿੱਦਾਂ ਆਪਾਂ ਘਰ 'ਚ ਸੋਚਦੇ ਹੁੰਦੇ ਨਾ, ਪਤਾ ਨਹੀਂ ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਮਾੜਾ ਕਿਉਂ ਹੁੰਦਾ ਸਾਡਾ। ਆ ਜਿਵੇਂ ਹੁਣ ਛੱਡਦਾ ਪਿਆ ਨਾ, ਬੱਚੇ ਨੂੰ ਛੱਡ ਕੇ ਗਿਆ। ਉਹਨਾਂ ਨਾ ਸਾਰਿਆਂ ਲਈ ਆ ਇਹ ਗੱਲ ਕਿ ਆਪਾਂ ਸੋਚਦੇ ਆ ਪਤਾ ਨਹੀਂ ਸਾਡੇ ਕਿਉਂ ਮਾੜੇ ਦਿਨ ਆਉਂਦੇ ਆ, ਅਸੀਂ ਮਾੜਾ ਕਿਸੇ ਦਾ ਨਹੀਂ ਕੀਤਾ। ਇਹ ਉਹ ਛੋਟੇ ਛੋਟੇ ਕਰਮ ਹੀ ਆ ਆਪਾਂ ਜੋ ਕਰਦੇ ਆ, ਹੱਥਾਂ ਤੋਂ ਕਰਦੇ ਆ, ਮਨ ਰਾਹੀਂ ਸੋਚਦੇ ਕਿਸੇ ਦਾ ਬੁਰਾ, ਠੀਕ ਆ, ਅੱਖਾਂ ਰਾਹੀਂ ਕੁਝ ਜਿਵੇਂ ਦੇਖਦੇ, ਕਰਮ ਇੰਦਰੀਆਂ ਦੁਆਰਾ ਜੋ ਵੀ ਕਰਮ ਕਰਦੇ, ਉਹ ਕਰਮ ਵਿੱਚ ਆਉਂਦਾ ਆਪਣੇ। ਆ ਹੁਣ ਉਹਨੇ ਪ੍ਰੈਜ਼ੈਂਟ ਟਾਈਮ ਤੇ ਕਰਮਾ ਕਰ ਦਿੱਤਾ। ਕੋਈ ਵੀ ਚੰਗਾ ਕਰੂਗਾ ਚੰਗਾ ਆਊਗਾ, ਮਾੜਾ ਕਰੂਗਾ ਮਾੜਾ ਆਊਗਾ।
ਜੋ ਹੱਥਾਂ ਨਾਲ ਕਰਦੇ ਆ, ਉਹੀ ਚੀਜ਼ ਦੀ ਗੱਲ ਆ, ਉਹਨੂੰ ਕਰਮ ਬੋਲਦੇ ਆ।
ਕਰਮ ਇੰਦਰੀਆਂ ਨਾਲ ਜੋ ਕੀਤਾ ਗਿਆ ਕਰਮ, ਉਹ ਆ ਕਰਮ। ਮਨਸਾ ਰਾਹੀਂ ਕਿਸੇ ਦਾ ਮਾੜਾ ਸੋਚਾਂਗੇ ਤਾਂ ਮਨ ਰਾਹੀਂ ਹੀ ਆਪਾਂ ਨੂੰ ਦੁੱਖ ਆਊਗਾ।
ਇਹ ਅਸੀਂ ਧੁੱਪੇ ਬੈਠੇ ਆ, ਮੈਂ ਹੀ ਨਹੀਂ ਬੈਠਾ, ਇਹ ਵੀ ਬੈਠਾ।
ਹਾਈ, ਤੁਹਾਨੂੰ ਪਤਾ ਇਦਾਂ ਦਾ ਸੇਮ ਕਲਰ ਸਾਡੀ ਬਿੱਲੀ ਦੂਜੀ ਦਾ ਸੀਗਾ, ਲਾਲ ਬਿੱਲੂ ਸੀ ਉਹ, ਬਹੁਤ ਸੋਹਣਾ। ਸੇਮ ਉਹੀ ਕਲਰ ਆ ਗਿਆ ਆਪਣੇ ਕੋਲ, ਬਹੁਤ ਪਿਆਰਾ ਵਾ, ਕੋਈ ਛੱਡ ਗਿਆ। ਬਾਕੀ ਪਤਾ ਹੀ ਹੈ ਤੁਹਾਨੂੰ, ਦੱਸਤਾ ਜਸਕਰਨ ਨੇ। ਤੇ ਉਹ ਨਹੀਂ ਟੇਕਦਾ ਪਿਆ, ਉਹਨੂੰ ਅਸੀਂ ਗੰਦੀ ਆਦਤ ਸਿਖਾਈ ਹੋਈ, ਬਿੱਲੀ, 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 ਬਿੱਲੀ। ਓ ਮਾਈ ਗੌਡ, ਉਹਦੀਆਂ ਲਾਲਾਂ। ਤੂੰ ਤਲਾਅ ਭਰਨਾ ਵਾ, ਹੈਂ? ਜ਼ਬਾਨ ਐਡੀ ਕੱਢੀ ਪਈ ਸਾਰੀ ਉਹਨੇ। ਬਸ ਕਰ, ਨੋ, ਉਹ ਤੇਰੀ ਫਰੈਂਡ ਆ, ਠੀਕ ਹੈ ਨਾ? ਉਹ ਨਵਾ ਵੀ ਦੇਣਾ ਈ ਤੈਨੂੰ।
ਸੁੱਤੀ ਬਈ ਧੁੱਪੇ। ਹਾਂ, ਸੇਮ ਉਹੀ ਆ ਲਾਲ।
ਟਿਕਣ ਨਹੀਂ ਦਿੰਦੀ, ਇਹਦੇ ਲਈ ਤੇ ਪਿੰਜਰਾ ਲਿਆਉਣਾ ਪੈਣਾ। ਇੱਕ ਰੋਸਕੋ ਦਾ ਡਾਰ ਆ, ਆਹ ਖੋਲ ਕੇ ਆ ਜਾਂਦੀ। ਹੁਣ ਮੈਂ ਟੇਪਾਂ ਲਾਈਆਂ ਤਾਂ ਅਸੀਂ ਮੋਟਰ ਤੇ ਚੱਲੇ ਸੀ ਕਿ ਇਹਨੂੰ ਨਾਲ ਹੀ ਲੈ ਜਾਈਏ। ਹੁਣ ਇੱਥੋਂ ਪਾੜੀ ਜਾਂਦੀ ਆ, ਦੇਖ ਲਓ। ਨਹੀਂ ਨਹੀਂ ਮੰਮੀ, ਇੱਥੇ ਮੈਂ ਆਪ ਹੀ ਛੇਕ ਕੀਤਾ ਵਾ। ਇੱਥੇ ਮੈਂ ਛੇਕ ਕੀਤਾ ਸੀ ਤੇ ਇੱਥੋਂ ਇਹ ਪਾੜੀ ਜਾਂਦੀ ਆ। ਮੈਂ ਕਿਹਾ ਸਾਹ ਸੂ ਲੈ ਲਵੇ ਇੱਥੇ। ਇਹ ਸੱਚ ਉਹ ਗਾਇਸ ਡੱਬਾ ਸੀਗਾ ਬਰੋਡਰ ਵਾਲਾ, ਜਿਹਦੇ ਵਿੱਚ ਪੰਛੀਆਂ ਵਾਲੀ ਬਣਾਇਆ ਸੀ ਮੰਮੀ ਮੈਂ। ਹਾਂ, ਤੇ ਉਹਦੇ ਵਿੱਚ ਉਦੋਂ ਮੈਂ ਆਪ ਛੇਕ ਕੀਤਾ ਸੀਗਾ, ਬਲਬ ਲਾਇਆ ਸੀ ਉਦੋਂ, ਤੇ ਉਹ ਕੱਢਤਾ ਬਲਬ ਬੁਲਬ ਤੇ ਇਹਨੂੰ ਦਿੱਤਾ ਵਾ ਡੱਬਾ। ਚਲੋ ਬਈ, ਅਸੀਂ ਮੋਟਰ ਤੇ ਆ ਤੇ ਮੰਮੀ ਨੇ ਖੁੱਲਾ ਛੱਡਤਾ, ਅੰਦਰ ਵਾੜਤਾ ਸੋਫਿਆਂ ਵਾਲੇ ਅੰਦਰ, ਵੀ ਕੁੱਤਾ ਨਾ ਫੜ ਲਵੇ।
ਸੁਕੜੀਆ,
ਮਾਊ।
ਉਹਨੂੰ ਪਤਾ ਹੀ ਨਹੀਂ ਹੈਂ।
ਚਲੋ ਬਈ, ਖੁੱਲਾ ਛੱਡਤਾ ਵਾ, ਟਿਕਦਾ ਹੀ ਨਹੀਂ ਪਿਆ। ਤੁਹਾਨੂੰ ਪਤਾ ਹੁਣ ਦੁੱਧ ਮੰਗਦਾ ਸੀਗਾ, ਸਾਡੇ ਮਗਰ ਮਗਰ ਭੱਜਦਾ ਸੀ, ਤਹੀਨ ਪਾਤਾ।
ਜਿਸ ਕਰਨਾ ਫੜੀ ਖਾ ਲਾ। ਅੰਦਾ ਹੀ ਬਾਹਰ ਜਾਣਾ, ਅਸੀਂ ਕਿਹਾ ਚੱਲ ਲੁਕੋ ਕੇ ਜਾਈਏ। ਕਿੱਥੇ ਗਿਆ?
ਤੂੰ ਆਪ ਹੀ ਤੂੰ ਆ,
ਤੇ ਉਹ ਭੱਜ ਗਿਆ ਇੱਧਰ, ਉਹਨੂੰ ਜਿਵੇਂ ਪਤਾ ਹੁੰਦਾ ਵੀ ਇਹਨਾਂ ਮੈਨੂੰ ਨਾ।
ਆ ਜਾ, ਆ ਜਾ।
ਇੰਨਾ ਤੇਜ਼ ਕਾਹੇ ਓਏ, ਬਾਂਦਰ ਵਾਲੀ ਪੂਛ ਵਾਲਿਆ।
ਅੱਜ ਪਹਿਲੀ ਵਾਰੀ ਤਾੜਨਾ ਵਾ ਵੇਲਾ।
ਉੱਥੇ ਤੁਰਿਆ ਨਹੀਂ ਗਿਆ ਜੋ ਪਰਾਲੀ ਚੋਂ ਚੱਕਿਆ ਵਾ।
ਮੁੰਡੇ ਕਹਿੰਦੇ ਵੀ ਇੱਥੇ ਪਲੇਟਾਂ ਪਈਆਂ, ਅਸੀਂ ਵੀ ਜਿਮ ਲਾ ਕੇ ਵੇਖਣੀਆਂ ਤਾਂ ਕਈ।
ਮੈਂ ਡੈਡ ਲਿਫਟ 'ਚ ਬਹੁਤ ਤਗੜਾ।
ਡੈਡ ਲਿਫਟ ਲਾ ਲੈਂਦਾ ਮੁੰਡਾ, ਚੱਲ ਕੋਈ ਨਹੀਂ।
ਐਵੇਂ ਨਹੀਂ ਲੈਵਲ ਲਾਉਂਦਾ।
ਉਹ ਬਾਈਸੈਪ ਲਾਉਣ ਲੱਗਾ ਵਾ, ਦੇਖ ਲੈਨੇ ਆ ਵੀ। ਚਲੋ ਬਾਈਸੈਪ ਹੁਣ ਦੇਖ ਲੈਨੇ।
ਡੈਡ ਲਿਫਟ 'ਚ ਕੌਣ ਜਿੱਤਿਆ ਇਹ?
ਤੂੰ ਜਿੱਤ ਗਿਆ ਸੀ ਡੈਡ ਲਿਫਟ 'ਚ। ਹਾਂ, ਕਿੰਨੇ ਲਾਉਣੇ ਆ? ਦੋ। ਏ ਹਾਂ ਤੂੰ ਇਹ ਚੱਲ ਬਈ।
ਤਿੰਨ ਲਾ ਲਈਆਂ ਗਾਇਸ। ਗਾਇਸ, ਇਹਦੇ ਕੋ ਜ਼ੀਰੋ ਲੱਗੀ ਤੇ ਮੈਂ ਤਿੰਨ ਲਾ ਲਈਆਂ ਫਿਰ ਵੀ।
ਚੱਲ ਤਿੰਨ ਲਾ ਲਿਆ।
ਪਲੇਟਾਂ ਡਿੱਗ ਗਿਆ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਂ ਜਿੰਨੀਆਂ ਲਾ ਲਈਆਂ ਉਹਦੇ ਤੇ ਇਹਨੇ ਜ਼ੀਰੋ ਲਾਈ।
ਚੱਲ ਕੋਈ ਨਹੀਂ।
ਪਲੇਟ ਡਿੱਗ ਗਈ, ਕੋਈ ਚੱਕਰ ਨਹੀਂ, ਪਰ ਇਹਨੇ ਤਾਂ ਅੰਡਾ ਲਾਈ ਗਾਇਸ। ਆ ਜਿਹੜਾ ਉੱਥੇ ਬੈਠ ਗਿਆ ਸਰਦੇ ਤੇ ਇਹਨੇ ਤਾਂ ਅੰਡਾ ਲਾਈ, ਅੰਡਾ।
ਦੂਸਰੇ ਚੈਲੰਜ ਇੱਕ, ਚੱਲ ਇਹਨੇ ਇੱਕ ਲਾਤਾ।
ਤਿੰਨ ਲਾਉਣੀਆਂ ਤੇ ਤਿੰਨ ਲਾ ਲੈ ਗਈ ਦੋ। ਤਿੰਨ ਬਸ ਬਸ।
ਤਿੰਨ, ਚਾਰ। ਦੱਸ ਦਿੰਦਾ ਵਾ, ਸਹੀ ਆ ਵੈਸੇ, ਸਿੱਧੇ ਖੜ ਕੇ ਲਾਉਣੀ ਹੁੰਦੀ। ਕੋਈ ਏਡਾ ਸਿਆਣਾ ਨਿੱਕਾ ਜਿਹਾ ਬਲੂੰਗੜਾ ਵਾ, ਨਿੱਕਾ ਜਿਹਾ, ਤੇ ਪੋਟੀ ਉਹ ਤੇ ਕੱਚੇ ਥਾਂ ਤੇ ਕਰਦੀ ਜਾ ਕੇ ਦੇਖੋ।
ਆਹੋ, ਪਤਾ ਹੀ ਨਹੀਂ ਕੁਛ ਉਹ ਕਬੜੀ।
ਕੋਲੇ।
ਆਏ ਆਏ, ਡੰਬਲ ਖਿੱਚ ਕੇ ਵਿੱਚ ਹੁਣ ਪਤਾ ਲੱਗਾ ਈ।
ਸੁੱਕ ਗਏ। ਓ।
ਕਹਿੰਦੀ ਹੁਣੀ ਇਹਨੇ ਨਹੀਂ ਆਉਣਾ ਡੰਬਲ ਨੇ ਵੀ, ਇੰਨਾ ਪਤਾ ਵੀ ਲੱਗ ਗਿਆ।
ਜ਼ਿਆਦਾ ਹੀ ਤੇਜ਼ ਵਾ।
ਹਾਂ,
ਬਾਹਲਾ ਹੀ ਤੇਜ਼ ਵਾ।
ਲੈ ਆ ਵੀ ਗਿਆ। ਚਲੋ ਜੀ, ਤੰਗ ਬੜਾ ਕਰਦਾ ਵਾ ਹਨਾ, ਮਗਰ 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 ਸਾਡੇ ਨਾਲ ਹੀ ਰਹਿਣਾ ਵਾ ਇਹਨੇ ਬਸ।
ਆ ਕੀ ਡਾਕਟਰ ਆਉਣਾ।
ਆਵੇ ਅਸੀਂ ਜਿਵੇਂ ਇੱਥੇ ਆਣਾ, ਇਹਨੇ ਬਸ ਮੈਂ ਇਹਨੂੰ ਇਹਦੇ ਡੱਬੇ 'ਚ ਤਾੜ ਕੇ ਆਉਣਾ ਵਾ, ਪਰ ਇਹ
ਇਹ ਮੂੰਹ ਵਿੰਗਾ ਜਿਹਾ ਕਰਕੇ ਨਿਕਲ ਆਉਂਦਾ।
ਨਿਕਲ ਆਉਂਦਾ ਵਾ ਮੂੰਹ ਜਿਹਾ ਵਿੰਗਾ ਕਰਕੇ, ਚਲੋ ਬਾਹਰ ਨੂੰ, ਫਿਰ ਸਾਡੇ ਮਗਰ ਮਗਰ। ਲੈ ਵੇਖ ਲਿਓ ਹੁਣ।
ਮੈਂ ਟੋਕਰੇ ਚੋਂ ਬਾਹਰ ਕੱਢਿਆ ਤੇ ਆ ਉਹ ਵੇਖੋ, ਜਸਕਰਨ ਦੇ ਕੋਲ ਹੀ ਚਲ ਗਿਆ। ਐਂਡ ਹੀ ਲਾਤਾ।
ਓਏ ਟੱਟੀ ਨਾ ਕਰ ਦਵੇ ਉੱਤੇ।
ਨਹੀਂ ਨਹੀਂ, ਉਹ ਪਾਗਲ ਓਏ, ਇਹ ਆ ਭਲਾ ਜੀ, ਫੜੀ ਫੜੀ। ਇਹ ਤਾਂ ਛੱਡ ਰੋਸਕੋ, ਉਹ ਤੇਰਾ ਉਹ।
ਚਲੋ ਬਈ, ਅਸੀਂ ਆਏ ਮੋਟਰ ਤੋਂ ਤੇ ਰੋਸਕੋ ਨੂੰ ਅਸੀਂ ਕਿਹਾ ਵੀ ਰੋਸਕੋ ਬਲੂੰਗੜੇ ਨੂੰ ਵੱਢ ਨਾ ਦਵੇ, ਤੇ ਅੱਗੋਂ ਤੁਹਾਨੂੰ ਦਿਖਾਉਣਾ। ਬਲੂੰਗੜਾ ਨਾ ਉਹ ਅਸੀਂ ਅੰਦਰ ਤਾੜ ਕੇ ਗਏ ਸੀਗੇ ਤੇ ਉਹ ਟੋਕਰੀ ਦੇ ਵਿੱਚ ਬਾਹਰ ਆ ਕੇ ਬੈਠਾ ਹੋਇਆ, ਸ਼ੀਸ਼ੇ ਕੋ ਬਹਿ ਗਿਆ ਆਣ ਕੇ, ਟੋਕਰੀ ਚੋਂ ਨਿਕਲ ਗਿਆ। ਇਹ ਇਹਦੇ ਚ ਮੈਂ ਤਾੜਿਆ ਸੀਗਾ ਤੇ ਪਤਾ ਕਿੱਧਰ ਚਲ ਗਿਆ? ਉੱਧਰ ਚਲ ਗਿਆ, ਬਹਿ ਗਿਆ ਜਾ ਕੇ ਸ਼ੀਸ਼ੇ ਕੋ। ਨਿਕਲ ਖਰੇ ਕਿੱਦਾਂ ਗਿਆ ਹੈ, ਬੜਾ ਤੇਜ਼ ਆ।